ਕੀ ਤੁਸੀਂ ਕਦੇ ਸੋਚਿਆ ਵੀ ਕਈ ਵਾਰ ਜ਼ਿੰਦਗੀ ਵਿੱਚ ਹੋਣ ਵਾਲੀਆਂ ਗੱਲਾਂ ਅਸੀਂ ਬੁਰੀਆਂ ਮੰਨ ਲੈਂਦੇ ਹਾਂ, ਪਰ ਅਸਲ ਵਿੱਚ ਉਹ ਸਾਡੇ ਭਲੇ ਲਈ ਹੁੰਦੀਆਂ। ਬਹੁਤ ਵਾਰ ਅਸੀਂ ਕਿਸੇ ਨੌਕਰੀ ਲਈ ਜਾਂ ਕਿਸੇ ਇੰਟਰਵਿਊ ਲਈ ਜਾਂਦੇ ਹਾਂ, ਪਰ ਅਸਫਲ ਹੋ ਜਾਂਦੇ ਹਾਂ। ਅਸੀਂ ਕਿਸੇ ਕੰਮ ਦੀ ਸ਼ੁਰੂਆਤ ਕਰਦੇ ਹਾਂ, ਪਰ ਉਹਦੇ ਵਿੱਚ ਵੀ ਫੇਲ ਹੋ ਜਾਂਦੇ ਹਾਂ। ਅਸੀਂ ਕਿਸੇ ਰਿਸ਼ਤੇ ਵਿੱਚ ਜੁੜਦੇ ਹਾਂ, ਜਿੱਦਾਂ ਕੋਈ ਦੋਸਤ ਮਿੱਤਰ ਸਾਨੂੰ ਮਿਲਦਾ ਹੈ ਨਾ, ਅਤੇ ਅਸੀਂ ਉਹਦੇ ਨਾਲ ਕੋਈ ਰਿਸ਼ਤਾ ਸਾਡਾ ਬਣ ਜਾਂਦਾ, ਪਰ ਉਹ ਵੀ ਟੁੱਟ ਜਾਂਦਾ। ਉਸ ਸਮੇਂ ਸਾਨੂੰ ਸਭ ਕੁਝ ਜਿਹੜਾ ਨਾ ਇੱਦਾਂ ਖਤਮ ਹੋਇਆ ਲੱਗਦਾ, ਨਕਾਰਾਤਮਕ ਲੱਗਦਾ। ਪਰ ਕੀ ਤੁਸੀਂ ਕਦੇ ਸੋਚਿਆ ਵੀ ਇਹ ਸਭ ਕੁਝ ਸਾਨੂੰ ਇੱਕ ਵੱਡੇ ਅਤੇ ਵਧੀਆ ਮੌਕੇ ਵੱਲ ਲੈ ਕੇ ਜਾ ਰਿਹਾ ਹੁੰਦਾ ਵਾ? ਅੱਜ ਦੀ ਜਿਹੜੀ ਕਹਾਣੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਨਾ, ਇਹ ਇੱਕ ਅਜਿਹੇ ਨੌਜਵਾਨ ਅਰਜਨ ਦੀ ਆ, ਜਿਸ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਹਾਰਾਂ ਵੇਖੀਆਂ, ਪਰ ਅੰਤ ਵਿੱਚ ਉਹਨੇ ਸਮਝ ਲਿਆ ਬਈ ਜੋ ਹੁੰਦਾ ਨਾ ਉਹ ਚੰਗੇ ਲਈ ਹੁੰਦਾ। ਇੱਕ ਵਾਰ ਦੀ ਗੱਲ ਆ ਵੀ ਇੱਕ ਛੋਟੇ ਜਿਹੇ ਪਿੰਡ ਵਿੱਚ ਅਰਜਨ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਬਹੁਤ ਹੁਸ਼ਿਆਰ ਸੀ ਤੇ ਮਿਹਨਤੀ ਵੀ ਬਹੁਤ ਸੀ, ਪਰ ਉਸ ਦੀ ਜ਼ਿੰਦਗੀ ਵਿੱਚ ਹਮੇਸ਼ਾ ਕੁਝ ਨਾ ਕੁਝ ਅਜਿਹਾ ਹੁੰਦਾ ਜੋ ਉਹਨੂੰ ਹੌਸਲਾ ਹਾਰਨ ਲਈ ਮਜਬੂਰ ਕਰ ਦਿੰਦਾ, ਵੀ ਉਹਨੂੰ ਲੱਗਦਾ ਵੀ ਇਹ ਉਹਦੇ ਲਈ ਬਣਿਆ ਹੀ ਨਹੀਂ ਸੀ, ਹੈ ਨਾ, ਮੇਰੇ ਕੋਲ ਹੋਣਾ ਹੀ ਨਹੀਂ ਆ। ਉਹਨੇ ਇੱਕ ਵੱਡੀ ਕੰਪਨੀ ਵਿੱਚ ਨੌਕਰੀ ਲਈ ਅਰਜ਼ੀ ਦਿੱਤੀ ਤੇ ਬਹੁਤ ਤਿਆਰੀ ਕੀਤੀ ਉਸ ਨੌਕਰੀ ਲਈ। ਜੋ ਨੌਕਰੀ ਲਈ ਉਹਦੇ ਲਈ ਚਾਹੀਦਾ ਸੀ ਨਾ, ਉਹਨੇ ਸਾਰਾ ਕੁਝ ਉਹ ਪੜ੍ਹਿਆ, ਸਭ ਕੁਝ ਉਹਨੂੰ ਪਤਾ ਸੀ, ਪਰ ਆਖਰੀ ਪੜਾਅ 'ਤੇ ਉਹਨੂੰ ਰੱਦ ਕਰ ਦਿੱਤਾ ਗਿਆ। ਉਹ ਬਹੁਤ ਨਿਰਾਸ਼ ਹੋਇਆ, ਸੋਚਣ ਲੱਗਾ ਭਈ ਮੇਰੀ ਮਿਹਨਤ ਦਾ ਕੋਈ ਫਾਇਦਾ ਹੀ ਨਹੀਂ, ਮੈਂ ਇੰਨੀ ਮਿਹਨਤ ਕਰਦਾ, ਇੰਨੀ ਕੋਸ਼ਿਸ਼ ਕਰਦਾ, ਹੈ ਨਾ, ਮੇਰੇ ਤੋਂ ਕਈ ਜਿਹੜੇ ਆ ਉਹ ਪੜ੍ਹੇ ਲਿਖੇ ਵੀ ਜ਼ਿਆਦਾ ਨਹੀਂ ਹੁੰਦੇ ਅਤੇ ਅਤੇ ਉਹਨਾਂ ਨੂੰ knowledge ਵੀ ਕੋਈ ਨਹੀਂ ਹੁੰਦੀ ਅਤੇ ਉਹਨਾਂ ਨੂੰ ਉਹ ਚੀਜ਼ ਮਿਲ ਜਾਂਦੀ, ਮੈਨੂੰ ਮਿਲਦੀ ਨਹੀਂ ਹੈ। ਉਹਨੂੰ ਲੱਗਣ ਲੱਗ ਪਿਆ ਵੀ ਰੱਬ ਮੇਰੇ ਨਾਲ ਹੈਗਾ ਵੀ ਆ ਕਿ ਨਹੀਂ ਹੈਗਾ। ਅਤੇ ਅਰਜੁਨ ਨੇ ਹਾਰ ਮੰਨ ਲਈ। ਉਹਨੇ ਸੋਚਿਆ ਵੀ ਸ਼ਾਇਦ ਉਹਦੀ ਕਿਸਮਤ 'ਚ ਨਾ ਕੋਈ ਵੱਡੀ ਨੌਕਰੀ ਲਿਖੀ ਨਹੀਂ ਹੈਗੀ। ਉਹ ਪਿੰਡ ਛੱਡ ਕੇ ਕਿਸੇ ਹੋਰ ਸ਼ਹਿਰ ਜਾਣ ਦੀ ਤਿਆਰੀ ਕਰ ਰਿਹਾ ਸੀ, ਪਰ ਉਹਦੇ ਪਿਤਾ ਜੀ ਨੇ ਉਹਨੂੰ ਸਮਝਾਇਆ ਵੀ ਪੁੱਤਰ, ਜੋ ਹੁੰਦਾ ਚੰਗੇ ਲਈ ਹੁੰਦਾ ਵਾ। ਉਹ ਗੁੱਸੇ ਵਿੱਚ ਆ ਗਿਆ ਤੇ ਆਪਣੇ ਪਿਤਾ ਜੀ ਨੂੰ ਨਾ ਇੱਦਾਂ ਖਿੱਝ ਕੇ ਕਹਿਣ ਲੱਗ ਪਿਆ, ਕਹਿੰਦਾ ਵੀ ਤੁਸੀਂ ਹਰ ਵਾਰ ਇਹੋ ਹੀ ਕਹਿੰਦੇ ਜੀ ਵੀ ਜੋ ਹੁੰਦਾ ਚੰਗੇ ਲਈ ਹੁੰਦਾ, ਪਰ ਮੈਨੂੰ ਤੁਸੀਂ ਦੱਸੋ ਵੀ ਅੱਜ ਤੱਕ ਜੋ ਮੇਰੇ ਨਾਲ ਹੋਇਆ ਉਹ ਚੰਗੇ ਲਈ ਹੋਇਆ ਵਾ? ਉਹਦਾ ਮੈਨੂੰ ਕੀ ਲਾਭ ਹੋਇਆ ਇੰਨਾ ਵਿਸ਼ਵਾਸ ਕਰਨ 'ਤੇ, ਇੰਨਾ ਸਾਰਾ ਕੁਛ ਕਰਨ 'ਤੇ? ਉਸ ਰਾਤ ਉਹ ਆਪਣੇ ਘਰ ਦੇ ਬਾਹਰ ਬੈਠਾ ਹੋਇਆ ਸੀ ਤੇ ਉੱਪਰ ਅਸਮਾਨ ਵੱਲ ਨਾ ਤੱਕ ਰਿਹਾ ਸੀ, ਤਾਰਿਆਂ ਵੱਲ ਇੱਦਾਂ ਵੇਖ ਰਿਹਾ ਸੀ, ਆਪਣੀ ਕਿਸਮਤ ਨੂੰ ਕੋਸ ਰਿਹਾ ਸੀ ਤੇ ਸੋਚ ਰਿਹਾ ਸੀ ਤੇ ਸੋਚਾਂ ਵਿੱਚ ਹੀ ਗੁੰਮ ਸੀ। ਤੇ ਅਚਾਨਕ ਇੱਕ ਬਜ਼ੁਰਗ ਉਹਦੇ ਕੋਲ ਆਇਆ ਤੇ ਉਹਨੇ ਕਿਹਾ ਵੀ ਬੇਟਾ, ਤੂੰ ਬਹੁਤ ਉਦਾਸ ਆ। ਅਰਜਨ ਨੇ ਨਾ ਆਪਣੀ ਸਾਰੀ ਕਹਾਣੀ ਉਹਨੂੰ ਦੱਸੀ ਤੇ ਬਜ਼ੁਰਗ ਨੇ ਹੱਸਦੇ ਹੋਏ ਕਿਹਾ ਇਹ ਗੱਲ ਯਾਦ ਰੱਖ, ਜੇਕਰ ਕਿਸੇ ਚੀਜ਼ ਨੂੰ ਤੂੰ ਨਹੀਂ ਪ੍ਰਾਪਤ ਕਰ ਸਕਿਆ ਨਾ, ਤਾਂ ਮਤਲਬ ਉਹਦਾ ਇਹ ਵਾ ਵੀ ਉਹ ਤੇਰੇ ਲਈ ਹੈ ਹੀ ਨਹੀਂ ਸੀ, ਤੇ ਜਾਂ ਉਸ ਤੋਂ ਵੀ ਕੋਈ ਹੋਰ ਚੰਗਾ ਉਸ ਵਾਹਿਗੁਰੂ ਨੇ ਤੇਰੇ ਲਈ ਸੋਚਿਆ ਹੋਵੇਗਾ। ਜਦੋਂ ਅਰਜਨ ਨੇ ਇਹ ਗੱਲ ਸੁਣੀ ਨਾ, ਤੇ ਉਹ ਹੱਸਣ ਲੱਗ ਪਿਆ। ਉਹਨੂੰ ਲੱਗਾ ਵੀ ਇਹ ਹਾਸਾ ਜਿਹਾ ਬਣਾਉਣ ਵਾਲੀ ਗੱਲ ਹੈਗੀ ਆ, ਪਰ ਉਹਨੇ ਮਨ ਵਿੱਚ ਸੋਚਿਆ ਵੀ ਚਲੋ ਦੇਖਦੇ ਹਾਂ। ਕੁਛ ਦਿਨ ਬਾਅਦ ਨਾ ਉਹ ਕੰਪਨੀ ਜਿਸ ਵਿੱਚ ਅਰਜੁਨ ਨੇ ਨੌਕਰੀ ਲਈ ਅਪਲਾਈ ਕੀਤਾ ਸੀ, ਅਰਜ਼ੀ ਦਿੱਤੀ ਸੀ, ਅਚਾਨਕ ਉਹ ਬੰਦ ਹੋ ਗਈ। ਸਾਰੇ ਜਿਹੜੇ ਉਹਦੇ ਕਰਮਚਾਰੀ ਸੀ ਨਾ, ਉਹ ਬੇਰੁਜ਼ਗਾਰ ਹੋ ਗਏ। ਜੋ ਲੋਕ ਉਸ ਕੰਪਨੀ ਵਿੱਚ ਚੁਣੇ ਗਏ ਸਨ, ਉਹਨਾਂ ਨੂੰ ਤਨਖਾਹ ਵੀ ਨਹੀਂ ਸੀ ਮਿਲੀ ਜਿੰਨਾ ਚਿਰ ਉਹਨਾਂ ਨੇ ਉਹ ਕੰਮ ਕੀਤਾ ਸੀ। ਅਰਜੁਨ ਨੇ ਜਦੋਂ ਇਹ ਖਬਰ ਸੁਣੀ ਤੇ ਉਹ ਹੈਰਾਨ ਹੋ ਗਿਆ। ਉਹਨੂੰ ਹੁਣ ਸਮਝ ਆ ਗਈ ਕਿ ਜੇਕਰ ਉਹ ਚੁਣਿਆ ਜਾਂਦਾ ਤਾਂ ਉਹ ਵੀ ਹੁਣ ਬੇਰੁਜ਼ਗਾਰ ਹੀ ਹੋ ਗਿਆ ਹੋਣਾ ਸੀ ਨਾ। ਉਸਦੇ ਦਿਲ ਵਿੱਚ ਉਹ ਬਜ਼ੁਰਗ ਦੀ ਗੱਲ ਫਿਰ ਗੂੰਜਣ ਲੱਗ ਪਈ ਵੀ ਰੱਬ ਨੇ ਤੇਰੇ ਲਈ ਕੁਝ ਹੋਰ ਚੰਗਾ ਸੋਚਿਆ ਵਾ। ਕੁਝ ਕੁ ਮਹੀਨੇ ਬਾਅਦ ਅਰਜੁਨ ਜਿਹੜਾ ਸੀ ਨਾ, ਉਹਨੇ ਆਪਣੇ ਖੁਦ ਦਾ ਨਵਾਂ ਕੰਮ ਸ਼ੁਰੂ ਕੀਤਾ। ਉਹਨੇ ਆਪਣੇ ਪਿੰਡ ਵਿੱਚ ਇੱਕ ਛੋਟਾ ਕਾਰੋਬਾਰ ਸ਼ੁਰੂ ਕੀਤਾ ਤੇ ਜੋ ਤੇਜ਼ੀ ਨਾਲ ਚੱਲ ਪਿਆ। ਕੁਝ ਸਾਲਾਂ ਵਿੱਚ ਹੀ ਉਹ ਕੰਪਨੀ ਜੋ ਉਹਨੂੰ ਪਹਿਲਾਂ ਨੌਕਰੀ ਨਹੀਂ ਸੀ ਨਾ ਦੇ ਰਹੀ, ਹੁਣ ਉਹਦੇ ਕੋਲ ਨੌਕਰੀ ਮੰਗਣ ਆ ਰਹੀ ਸੀ। ਉਹਦੀ ਜ਼ਿੰਦਗੀ ਬਦਲ ਚੁੱਕੀ ਸੀ। ਉਹਨੇ ਆਪਣੇ ਪਿਤਾ ਜੀ ਨੂੰ ਮਿਲ ਕੇ ਕਿਹਾ ਕਿ ਤੁਸੀਂ ਸਹੀ ਕਹਿੰਦੇ ਹੋ, ਜੋ ਹੁੰਦਾ ਚੰਗੇ ਲਈ ਹੁੰਦਾ ਵਾ। ਹਰ ਚੀਜ਼ ਜੋ ਸਾਡੇ ਨਾਲ ਹੁੰਦੀ ਆ ਨਾ, ਉਹਦੇ ਪਿੱਛੇ ਰੱਬ ਦੀ ਕੋਈ ਉੱਚੀ ਯੋਜਨਾ ਹੁੰਦੀ ਆ, ਕੋਈ ਮਕਸਦ ਹੁੰਦਾ ਵਾ। ਕਈ ਵਾਰ ਅਸੀਂ ਜੋ ਚਾਹੁੰਦੇ ਆ ਉਹ ਸਾਡੇ ਲਈ ਉਸ ਵੇਲੇ ਨਹੀਂ ਹੁੰਦਾ, ਤੇ ਜੇ ਉਹ ਸਾਨੂੰ ਨਹੀਂ ਨਾ ਮਿਲਦਾ ਤੇ ਉਹਦੇ 'ਚ ਵੀ ਕੋਈ ਚੰਗਾ ਹੁੰਦਾ। ਇਸ ਲਈ ਹਮੇਸ਼ਾ ਵਿਸ਼ਵਾਸ ਰੱਖੋ, ਧੀਰਜ ਰੱਖੋ, ਯਕੀਨ ਕਰੋ ਉਸ ਵਾਹਿਗੁਰੂ ਜੀ ਦੇ ਅੱਗੇ ਕਿ ਜੋ ਹੋਇਆ ਚੰਗੇ ਲਈ ਹੋਇਆ, ਜੋ ਹੋਊ ਉਹ ਚੰਗਾ ਹੀ ਹੋਊਗਾ। ਤੁਸੀਂ ਵੀ ਅਜਿਹੀ ਕੋਈ ਘਟਨਾ ਜੋ ਤੁਹਾਡੀ ਜ਼ਿੰਦਗੀ ਵਿੱਚ ਵਾਪਰੀ ਹੋਏ ਤਾਂ ਸਾਨੂੰ ਈਮੇਲ ਕਰੋ ਕਿ ਅਸੀਂ ਉਸ ਨੂੰ ਆਪਣੀ ਕਹਾਣੀ ਦੇ ਰੂਪ ਵਿੱਚ ਤੁਹਾਡੇ ਨਾਲ ਹੀ ਸਾਂਝੀ ਕਰਾਂਗੇ। ਹਾਂ, ਇਹ ਇੱਕ ਚਾਹੇ ਲੱਗਦੀ ਹੈ ਕਿ ਕਲਪਨਾ ਵਾਲੀ ਕਹਾਣੀ ਆ ਵੀ ਇੱਕ ਬੰਦਾ ਇੰਨੀ ਛੇਤੀ ਅਮੀਰ ਨਹੀਂ ਹੋ ਸਕਦਾ ਆਪਣਾ ਕੰਮ ਸ਼ੁਰੂ ਕਰਕੇ, ਪਰ ਹੋ ਸਕਦਾ। ਜੇ ਬੰਦਾ ਆਪਣੀ ਸੌ ਪਰਸੈਂਟ ਪਾ ਦੇ ਨਾ ਕਿਸੇ ਚੀਜ਼ ਵਿੱਚ ਤੇ ਉਹ ਹੋ ਸਕਦਾ ਵਾ। ਤੇ ਪਰ ਜੇ ਵਾਹਿਗੁਰੂ ਉਹਨੂੰ ਕੁਛ ਨਹੀਂ ਨਾ ਦਿੰਦਾ ਤੇ ਉਹਨੂੰ ਦਿਲ ਢਾਹ ਕੇ ਨਹੀਂ ਬੈਠਣਾ ਚਾਹੀਦਾ, ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਅਸੀਂ ਕਈ ਵਾਰ ਨਾ ਕੋਈ ਆਪਣੇ ਮਾਂ ਕੋਲੋਂ ਕੁਛ ਮੰਗਦੇ ਹਾਂ, ਹੈ ਨਾ, ਵੀ ਬੀਬੀ ਸਾਨੂੰ ਇਹ ਚਾਹੀਦਾ, ਹੈ ਨਾ, ਦੇ, ਤੇ ਉਹ ਕਹਿੰਦੀ ਨਹੀਂ ਅਜੇ ਨਹੀਂ ਮਿਲਣਾ, ਤੇ ਆਪਾਂ ਉਹਦੇ ਨਾਲ ਗੁੱਸਾ ਕਰਕੇ ਬਹਿ ਜਾਂਦੇ ਹਾਂ। ਨਹੀਂ, ਤੇ ਕਿਉਂਕਿ ਉਹਨੂੰ ਪਤਾ ਵਾ ਵੀ ਕੀ ਸਾਡੇ ਲਈ ਚੰਗਾ ਵਾ। ਜਦੋਂ ਅਸੀਂ ਬੱਚੇ ਹੁੰਦੇ ਹਾਂ ਤਾਂ ਅਸੀਂ ਵੀ ਤਾਂ ਰੱਬ ਦੇ ਬੱਚੇ ਹਾਂ ਨਾ, ਅਸੀਂ ਵਾਹਿਗੁਰੂ ਦੇ ਬੱਚੇ ਹਾਂ ਨਾ। ਜੇ ਸਾਨੂੰ ਉਹਨੇ ਕੁਛ ਨਹੀਂ ਦਿੱਤਾ ਤੇ ਅਸੀਂ ਉਹਦੇ ਨਾਲ ਅੜੀ ਕਰਕੇ ਬਹਿ ਜਾਈਏ ਵੀ ਨਹੀਂ ਜੀ ਮੈਨੂੰ ਤਾਂ ਚਾਹੀਦਾ ਹੀ ਚਾਹੀਦਾ ਸੀ। ਨਹੀਂ, ਉਹਨੇ ਹੋਰ ਕੁਛ ਚੰਗਾ ਸਾਡੇ ਲਈ ਸੋਚਿਆ ਹੁੰਦਾ। ਸਾਨੂੰ ਯਕੀਨ ਰੱਖਣਾ ਚਾਹੀਦਾ, ਧੀਰਜ ਰੱਖਣਾ ਚਾਹੀਦਾ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ ਵਾ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ। ਤੇ ਹਾਂਜੀ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।